ਮੇਰੇ Punjab ਵਾਸੀਓ, ਮੈਂ ਹਾਂ ਤੁਹਾਡਾ ਮਿੱਤਰ, ਤੁਹਾਡਾ ਯਾਰ ਜੱਬਾਰ ਚੌਧਰੀ। ਤੁਸੀਂ ਦੇਖਦੇ ਪਏ ਹੋ Facts With JC। ਤੁਹਾਨੂੰ ਬੇਨਤੀ ਹੈ ਜੀ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੰਟੀ ਦਾ ਬਟਨ ਦੱਬ ਲਓ ਤਾਂ ਕਿ ਤੁਹਾਡੇ ਕੋਲ ਖਬਰਾਂ ਪਹੁੰਚਦੀਆਂ ਰਹਿਣ। ਅੱਜ ਵੀ ਮੇਰੇ ਕੋਲ Punjab ਦੇ ਹਵਾਲੇ ਨਾਲ, Punjab ਦੀ ਸਮੱਸਿਆ ਤੇ ਉਹਨਾਂ ਦਾ ਜਿਹੜਾ ਹੱਲ ਹੈ ਉਹਦੇ ਹਵਾਲੇ ਨਾਲ ਔਰ ਖਾਲਿਸਤਾਨ ਦੇ ਹਵਾਲੇ ਨਾਲ ਬਹੁਤ ਸਾਰੀਆਂ ਖਬਰਾਂ ਨੇ। ਮੈਂ ਤੁਹਾਨੂੰ ਅੱਜ ਦੀ ਇਸ ਗੱਲਬਾਤ ਵਿੱਚ ਸਾਰੀਆਂ ਖਬਰਾਂ ਦੱਸਾਂਗਾ। ਜਿਸ ਤਰ੍ਹਾਂ ਕਿ ਤੁਹਾਨੂੰ ਮੈਂ ਲਗਾਤਾਰ ਜਿਹੜਾ ਆਪਣਾ ਉਹ ਦੱਸਦਾ ਆ ਰਿਹਾ, ਲਗਾਤਾਰ ਤੁਹਾਨੂੰ ਮੈਂ ਇਹ ਗੱਲ ਦੱਸਦਾ ਆ ਰਿਹਾ ਕਿ ਖਾਲਿਸਤਾਨ ਦੀਆਂ ਜਿਹੜੀਆਂ ਕੰਧਾਂ ਨੇ ਉਹ ਉੱਚੀਆਂ ਚਲੀਆਂ ਗਈਆਂ, ਬਣ ਗਈਆਂ, ਛੱਤਾਂ ਤੱਕ ਕੰਮ ਪਹੁੰਚ ਗਿਆ ਔਰ ਖਾਲਿਸਤਾਨ ਦਾ ਜਿਹੜਾ ਰੈਫਰੈਂਡਮ ਹੈ, ਇਹਨੇ ਹੁਣ ਛੱਤਾਂ ਪਾਉਣੀਆਂ ਔਰ ਰੈਫਰੈਂਡਮ ਦੇ ਹਵਾਲੇ ਨਾਲ ਵੀ ਜਿਹੜਾ ਨਵੰਬਰ ਚ ਓਟਵਾ ਚ ਹੋ ਰਿਹਾ, ਉਹਦੇ ਹਵਾਲੇ ਨਾਲ ਵੀ ਸਾਡੇ ਕੋਲ ਇੱਕ ਵਧੀਆ ਸਮਾਚਾਰ ਹੈਗੀ ਹੈ, ਖਬਰ ਹੈਗੀ ਹੈ, ਉਹ ਵੀ ਤੁਹਾਨੂੰ ਦੱਸਾਂਗਾ। ਲੇਕਿਨ ਸਭ ਤੋਂ ਪਹਿਲੇ ਮੈਂ ਫਿਰ ਕਹਿਣਾ ਕਿ ਅੱਜ ਦੀ ਗੱਲਬਾਤ ਵੀ ਉਹਨਾਂ ਲੋਕਾਂ ਦੇ ਨਾਂ ਜਿਹੜੇ ਸੰਘਰਸ਼ ਕਰ ਰਹੇ ਨੇ ਆਪਣੀਆਂ ਅਧਿਕਾਰਾਂ ਲਈ, ਆਪਣੀਆਂ ਆਜ਼ਾਦੀਆਂ ਲਈ, ਆਪਣੇ ਹੱਕਾਂ ਲਈ, ਉਹ ਭਾਵੇਂ ਖਾਲਿਸਤਾਨ ਦੀ ਲੜਾਈ ਹੋਵੇ, ਭਾਵੇਂ ਉਹ ਕਸ਼ਮੀਰ ਦੀ ਲੜਾਈ ਹੋਵੇ ਤੇ ਭਾਵੇਂ ਉਹ ਫਲਸਤੀਨ ਦੀ ਲੜਾਈ ਹੋਵੇ। ਮੇਰੀ ਇਹ ਗੱਲਬਾਤ ਉਹਨਾਂ ਯੋਧਿਆਂ ਦੇ ਨਾਂ, ਉਹਨਾਂ ਸੰਘਰਸ਼ ਕਰਨ ਵਾਲਿਆਂ ਦੇ ਨਾਂ ਔਰ ਤਮਾਮ ਲੋਕ ਜਿਹੜੇ ਇਸ ਸਟਰਗਲ ਦੇ ਨਾਲ, ਸੰਘਰਸ਼ ਦੇ ਨਾਲ ਜੁੜੇ ਹੋਏ ਨੇ। ਮੈਂ ਤੁਹਾਨੂੰ ਇਹ ਵੀ ਦੱਸਦਾ ਆ ਰਿਹਾ ਕਿ ਕਿਸ ਤਰ੍ਹਾਂ ਹੁਣ ਜਿਹੜੀ ਚੜ੍ਹਦੇ Punjab ਦੇ ਲੋਕਾਂ, ਸਾਡੇ ਆਪਣੇ ਸਿੱਖਾਂ ਵਿੱਚ, ਚੜ੍ਹਦੇ Punjab ਦੇ ਜਿਹੜੇ Punjabi ਨੇ, ਉਹਨਾਂ ਵਿੱਚ ਕਿਸ ਤਰ੍ਹਾਂ ਜਾਗਰੂਕ ਹੋ ਰਹੇ ਨੇ, ਕਿਸ ਤਰ੍ਹਾਂ ਰੀਅਲਾਈਜੇਸ਼ਨ ਆ ਰਹੀ ਹੈ ਔਰ ਕਿਸ ਤਰ੍ਹਾਂ ਉਹ ਬਾਰ-ਬਾਰ ਸਾਨੂੰ ਦੱਸ ਰਹੇ ਨੇ ਕਿ ਇਹ ਜਿਹੜਾ ਸੈਲਾਬ ਹੈ, ਜਿਹੜਾ ਹੜ੍ਹ ਹੈ, ਇਹ ਉਹੀ ਕੁਛ ਹੈ, ਇਹ ਹਿੰਦੁਸਤਾਨ ਦੀਆਂ ਜਿਹੜੀਆਂ ਸਰਕਾਰਾਂ ਨੇ, Modi sarkar, ਇਹ ਉਹਦੀ ਸਾਜ਼ਿਸ਼ ਹੈ Punjab ਦੇ ਖਿਲਾਫ, Punjab ਨੂੰ ਰੋੜ੍ਹਨ ਵਾਸਤੇ, Punjab ਨੂੰ ਆਪਣਾ ਮੁਸ਼ਕਲ 'ਚ ਲਿਆਉਣ ਵਾਸਤੇ ਦੋਵਾਂ ਪੰਜਾਬਾਂ ਦੇ ਖਿਲਾਫ ਸਾਜ਼ਿਸ਼ ਹੈ। ਔਰ ਇਹ ਉਹੀ ਗੱਲ ਹੈ ਜਿਹੜੇ ਸਾਡੇ Gurpatwant Singh Pannun ਹੁਰੀਂ ਕਹਿ ਰਹੇ ਨੇ ਕਿ ਇਹ Hydro terrorism ਹੈ, ਇਹ ਅੱਤਵਾਦੀ ਹੈ, ਪਾਣੀ ਦੀ ਅੱਤਵਾਦੀ, ਪਾਣੀ ਦਾ ਹਥਿਆਰ ਵਰਤਿਆ, ਵਾਟਰ ਵੈਪਨ ਜਿਹੜਾ ਉਹਦਾ ਇਸਤੇਮਾਲ ਹੋ ਰਿਹਾ Pakistan ਦੇ ਖਿਲਾਫ, Punjab ਦੇ ਖਿਲਾਫ, ਤਾਂ ਕਿ ਜਿਹੜਾ ਨੂੰ ਨੁਕਸਾਨ ਪਹੁੰਚਾਈਏ, ਲੇਕਿਨ ਉਲਟਾ ਜਿਹੜਾ ਨੁਕਸਾਨ ਉਹ ਹਿੰਦੁਸਤਾਨ ਦਾ ਹੋਏਗਾ, ਹਿੰਦੁਸਤਾਨ ਦਾ ਹੋ ਰਿਹਾ। ਸਭ ਤੋਂ ਵੱਡਾ ਜਿਹੜਾ ਮਾਮਲਾ ਕੀ ਚੱਲ ਰਿਹਾ ਹੈ, ਮੈਂ ਪੰਨੂ ਸਾਹਿਬ ਦਾ ਵੀ ਇੱਕ ਸੁਨੇਹਾ, ਉਹ ਵੀ ਤੁਹਾਡੇ ਨਾਲ ਸਾਂਝਾ ਕਰਨਾ, ਬੜਾ ਹੀ ਜ਼ਬਰਦਸਤ ਕਿਸਮ ਦਾ ਸੁਨੇਹਾ। ਉਹ ਵੀ ਸੈਲਾਬ ਜਿਹੜਾ ਹੜ੍ਹ ਹੈ, ਇਹਦੇ ਨਾਲ ਖਲੋ ਗਏ ਨੇ ਪੂਰੀ ਤਰ੍ਹਾਂ। ਉਹਨਾਂ ਨੇ ਇੱਕ ਬਹੁਤ ਵੱਡਾ ਐਲਾਨ ਕੀਤਾ ਹਰ ਕਿਸਾਨ ਵਾਸਤੇ, ਹਰ ਬੰਦੇ ਵਾਸਤੇ ਜਿਹੜਾ ਹੜ੍ਹ ਦੇ ਥੱਲੇ ਹੈ। ਇੱਕ ਬਹੁਤ ਵੱਡਾ ਐਲਾਨ ਹੈ, ਤੁਸੀਂ ਉਹ ਐਲਾਨ ਸੁਣਨਾ, ਦੇਖਣਾ। ਲੇਕਿਨ ਉਸ ਤੋਂ ਪਹਿਲੇ ਮੈਂ ਤੁਹਾਨੂੰ ਦੱਸ ਦਿਆਂ, ਮੈਂ ਪਿਛਲੇ ਵੀਡੀਓ 'ਚ ਵੀ ਤੁਹਾਨੂੰ ਦਿਖਾਇਆ ਸੀ ਚੜ੍ਹਦੇ Punjab ਦੀਆਂ ਭਾਵਨਾਵਾਂ ਕੀ ਨੇ, ਚੜ੍ਹਦੇ Punjab ਦੀ ਸੋਚ ਕੀ ਹੈ। ਚੜ੍ਹਦੇ Punjab ਨੂੰ ਪਤਾ ਲੱਗ ਗਿਆ, ਅੱਖਾਂ ਖੁੱਲ੍ਹ ਰਹੀਆਂ, ਸਮਝ ਆ ਗਈ ਕਿ ਜਿਹੜਾ ਹਿੰਦੁਸਤਾਨ ਦੀਆਂ ਸਰਕਾਰਾਂ ਨੇ, ਉਹਨੇ Punjab ਨੂੰ ਲਾਹ ਕੇ ਸੁੱਟ ਦਿੱਤਾ। ਉਹ ਇਹਨੇ ਕੀ ਕਹਿੰਦੇ ਨੇ, ਮਤਰੇਈ ਮਾਂ ਵਾਲਾ ਸਲੂਕ ਕਰ ਰਿਹਾ ਹੈ ਔਰ ਇਹ ਹੜ੍ਹ ਨੇ ਸਾਬਤ ਕਰ ਦਿੱਤਾ। ਹੁਣ ਇਹ ਲੋਕ ਕਹਿ ਰਹੇ ਨੇ ਕਿ Narendra Modi ਜਿਹੜਾ ਪ੍ਰਧਾਨ ਮੰਤਰੀ ਹੈ ਇਸ ਇੰਡੀਆ ਦਾ, ਇਸ ਹਿੰਦੁਸਤਾਨ ਦਾ, ਉਹਨੂੰ ਅਫਗਾਨਿਸਤਾਨ ਦਾ ਜਿਹੜਾ ਜ਼ਲਜ਼ਲਾ ਹੈ ਉਹ ਤੇ ਯਾਦ ਰਿਹਾ, ਪਰ Punjab ਦਾ ਹੜ੍ਹ ਯਾਦ ਨਹੀਂ ਰਿਹਾ।
ਕਿਉਂਕਿ ਆਪ ਹੀ ਤੇ ਲਿਆਂਦਾ, ਆਪ ਹੀ ਤੇ ਜਿਹੜਾ ਕਹਿ ਲੈ ਕਿ ਸਿਸਟਮੈਟਿਕਲੀ ਫਾਰਮੇਸ਼ਨ ਵਿੱਚ ਡੈਮਾਂ ਦੇ ਗੇਟ ਖੋਲ੍ਹੇ। ਹੁਣ ਤੇ ਬੱਚਾ ਬੱਚਾ ਜਾਣਦਾ Punjab ਦਾ ਮੇਰਾ, ਹੁਣ ਤੇ Punjab ਦਾ ਬੱਚਾ ਬੱਚੇ ਨੂੰ ਪਤਾ ਕਿ ਇਹ ਸਾਜ਼ਿਸ਼ ਹੋਈ ਹੈ। ਇਹ ਪਾਣੀ ਇੰਜ ਹੜ੍ਹ ਨਹੀਂ ਸੀ ਆਉਂਦੇ, ਬਾਰਿਸ਼ਾਂ ਪਹਿਲੇ ਵੀ ਹੁੰਦੀਆਂ, ਹੁਣ ਵੀ ਹੋ ਰਹੀਆਂ, ਹੁਣ ਆਇੰਦਾ ਵੀ ਹੁੰਦੀਆਂ ਰਹਿਣੀਆਂ। ਕਦੀ ਇਸ ਤਰ੍ਹਾਂ ਬਾਰਿਸ਼ਾਂ ਨਾਲ ਫੌਰੀ ਹੜ੍ਹ ਨਹੀਂ ਆਉਂਦੇ ਸੀ। ਇਹ ਹੜ੍ਹ ਆਏ ਨੇ ਨਹੀਂ, ਹੜ੍ਹ ਲਿਆਏ ਗਏ ਨੇ, ਪਾਣੀ ਦਾ ਹਥਿਆਰ ਵਰਤਿਆ ਗਿਆ। ਇਹ water terrorism ਹੈ, ਇਹ Hydro terrorism ਹੈ ਜਿਹਨੂੰ ਪੰਨੂ ਸਾਹਿਬ ਕਹਿ ਰਹੇ ਨੇ। ਇਹ ਇੱਕ ਆਵਾਜ਼ ਹੋਰ ਸੁਣੋ ਜ਼ਰਾ ਚੜ੍ਹਦੇ Punjab. ਉਹ ਕਹਿ ਰਹੇ ਨੇ ਜੀ ਇਹ ਹੁਣ ਅਸੀਂ ਰਹਿਣਾ ਨਹੀਂ। ਇਹਦਾ ਮਤਲਬ ਹੈ ਖਾਲਿਸਤਾਨ ਦੇ ਨਾਅਰੇ ਲੱਗ ਰਹੇ ਨੇ, ਖਾਲਿਸਤਾਨ ਦੀਆਂ ਗੱਲਾਂ ਹੋ ਰਹੀਆਂ ਨੇ ਔਰ ਲੋਕਾਂ ਨੂੰ ਹੁਣ ਜਿਹੜੀ ਸਮਝ ਆ ਗਈ ਹੈ ਕਿ Punjab ਦਾ ਜਿਹੜਾ ਆਪਣਾ ਅਲੱਗ ਦੇਸ਼, ਆਪਣੇ ਅਧਿਕਾਰ ਉਹ ਹੋਣੇ ਕਿਉਂ ਜ਼ਰੂਰੀ ਨੇ। ਇਹ ਉਹੀ ਗੱਲ ਹੈ ਜਿਹੜੀ ਅਸੀਂ ਕਰਦੇ ਹਾਂ ਕਿ Punjab ਦੀ ਖਾਲਿਸਤਾਨ ਦੀ ਜਿਹੜੀ ਸਟਰਗਲ ਹੈ ਜਾਂ ਡਿਮਾਂਡ, ਉਹਦੀ ਬੇਸਿਸ ਕੀ ਨੇ, ਉਹ ਕਿਉਂ ਜ਼ਰੂਰਤ ਹੈ Punjab ਨੂੰ ਖਾਲਿਸਤਾਨ ਦੀ? ਇਸ ਵਾਸਤੇ ਜ਼ਰੂਰਤ ਹੈ ਕਿ ਕੋਈ ਵਾਲੀ ਵਾਰਸ ਹੀ ਨਹੀਂ, ਕੋਈ ਵਾਲੀ ਵਾਰਸ ਹੀ ਨਹੀਂ। ਭਗਵੰਤ ਮਾਨ, ਅੱਛਾ ਹੁਣ ਦੇਖੋ, ਮਤਲਬ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਸੈਂਟਰ ਬੈਠੇ ਨੇ ਦਿੱਲੀ, ਕੇਜਰੀਵਾਲ ਨੂੰ ਤੇ ਹੋਸ਼ ਹੀ ਕੋਈ ਨਹੀਂ, ਨਾ ਭਗਵੰਤ ਮਾਨ ਨੂੰ ਇੱਥੇ ਹੋਸ਼ ਹੈ, ਸੁਣਿਆ ਬਿਮਾਰ ਹੋ ਗਿਆ, ਬਿਮਾਰ ਚੰਗੇ ਵੇਲੇ ਨਾ ਹੋਇਆ ਭਾਈ। ਤੇ ਉੱਥੇ ਸਿਸੋਡੀਆ ਆ ਗਿਆ, ਮਨੀਸ਼ ਸਿਸੋਡੀਆ, ਟੇਂਟਡ ਨੇਤਾ ਹੈ, ਆ ਕੇ ਪਾਲਿਸੀ ਦਾ ਐਲਾਨ ਕਰ ਰਿਹਾ ਸੈਲਾਬ ਵਿੱਚ। ਲਓ ਦੱਸੋ, ਪਾਲਿਸੀ ਕੀ ਕਰਦੇ ਆ ਪਿਆ ਐਲਾਨ? ਕਿ ਜੀ ਕਿ ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ ਦੇ ਉੱਤੇ ਰੇਤਾ ਆ ਗਈ ਏ, ਮਤਲਬ ਸੈਲਾਬ ਦੇ ਨਾਲ ਜਿਹੜਾ ਹੜ੍ਹ ਆਇਆ, ਨਾਲ ਜਿਹੜੀ ਸਿਲਟ ਰੇਤਾ ਆ ਗਈ ਏ, ਅਸੀਂ ਜਨਾਬ ਇਜਾਜ਼ਤ ਦਿੰਦੇ ਆ ਕਿ ਉਹ ਕਿਸਾਨ ਜਿਹੜੇ ਆਪਣੀ ਉਹ ਰੇਤਾ ਵੇਚ ਲੈਣ। ਲਓ, ਇਹ ਪਾਲਿਸੀ ਜੇ। ਉਹ ਦੇਖੋ ਇਹਨਾਂ ਲੋਕਾਂ ਦੀਆਂ ਪਾਲਿਸੀਆਂ। ਮਤਲਬ ਇਹ ਨਹੀਂ ਕਿਹਾ ਕਿ ਅਸੀਂ ਕੋਈ 1000 ਕਰੋੜ, 100 ਕਰੋੜ ਜਿਹੜਾ 500 ਕਰੋੜ ਜਿਹੜਾ ਤੇ ਇਹਨੂੰ ਦਿੰਦੇ ਆ ਕਿਸਾਨਾਂ ਵਾਸਤੇ। ਇਹ ਜਨਾਬ ਲੋਕਾਂ ਦੀ ਰਿਹੈਬਿਲਿਟੇਸ਼ਨ ਕਿਸ ਤਰ੍ਹਾਂ ਹੋਣੀ ਹੈ, ਕਿਸਾਨਾਂ ਨੂੰ ਦੁਬਾਰਾ ਪੈਰਾਂ ਤੇ ਖੜੇ ਕਿਵੇਂ ਹੋਣਾ, ਜਿਹੜੀਆਂ ਫਸਲਾਂ ਦਾ ਨੁਕਸਾਨ ਹੋ ਗਿਆ, ਕਿੱਲਿਆਂ ਦੇ ਕਿੱਲੇ ਰੁੜ੍ਹ ਗਏ ਲੋਕਾਂ ਦੇ, ਉਹ ਖੜੀ ਖੜੀ ਫਸਲ ਦਾ 50-50, 60-60 ਹਜ਼ਾਰ ਦਾ ਇੱਕ ਫਸਲ ਦੇ ਕਿੱਲੇ ਦਾ ਨੁਕਸਾਨ ਹੋ ਗਿਆ, ਉਹ ਕਿੱਦਾਂ ਪੂਰਾ ਕਰਨਾ, ਅੱਗੇ ਅੱਗੇ ਕਿਸਾਨਾਂ ਦਾ ਚੁੱਲ੍ਹਾ ਕਿਵੇਂ ਚੱਲਣਾ, ਚੌਕਾ ਕਿਵੇਂ ਚੱਲਣਾ, ਘਰ ਕਿਵੇਂ ਚੱਲਣੇ ਨੇ, ਅੱਗੇ ਕਿਵੇਂ ਜਾ ਕੇ ਕਰਨਾ, ਡੰਗਰ ਵੱਛਾ ਰੁੜ੍ਹ ਗਿਆ ਉਹਨਾਂ ਦਾ, ਇਹਦਾ ਕੀ ਕਰਨਾ, ਇਹਦਾ ਨਹੀਂ ਪਤਾ। ਤੇ ਕਹਿੰਦੇ ਰੇਤਾ ਵੇਚ ਲੈਣਾ ਜੇ ਤੁਸੀਂ, ਔਰ ਰੇਤਾ ਤੁਸੀਂ ਆਪਣੇ ਸਿਰ 'ਚ ਪਾਓ, ਤੁਹਾਡੇ ਸਿਰ 'ਚ ਖੇਹ ਪੈਣ ਵਾਲੀ ਹੈ। Gurpatwant Singh Pannun ਹੋਰਾਂ ਨੇ ਖੁਲਾਸਾ ਕਰ ਦਿੱਤਾ, ਕਹਿੰਦਾ ਜਿਹੜਾ ਰੇਤੀ ਬਜਰੀ ਆ ਰੇਤਾ ਵੇਚਣ ਦੀ ਗੱਲ ਕਰਦੇ ਨੇ, ਰੇਤ ਮਾਫੀਆ ਆਪ ਏ। ਮੈਂ ਗੱਲ ਤੇ ਦੱਸਣੀ ਸੀ ਹੋਰ, ਪਰ ਉਹਨਾਂ ਨੇ ਜਿਹੜਾ ਦੱਸਿਆ ਵਿੱਚ ਉਹਨਾਂ ਦੇ ਪੈਗਾਮ ਵਿੱਚ ਇਹ ਵੀ ਹੈ ਕਿ ਹੜ੍ਹ ਆਇਆ ਕਿਉਂ ਹੈ। ਇੱਕ ਤੇ Narendra Modi ਨੇ ਪਾਣੀ ਦੀ ਅੱਤਵਾਦੀ ਕੀਤੀ। ਤੁਸੀਂ ਪਹਿਲੇ ਪੰਨੂ ਸਾਹਿਬ ਦਾ ਪੈਗਾਮ ਸੁਣ ਲਓ, ਪਹਿਲੇ ਪੰਨੂ ਸਾਹਿਬ ਦਾ ਪੈਗਾਮ ਸੁਣ ਲਓ ਕਿ ਉਹਨਾਂ ਨੇ 10 ਮਿਲੀਅਨ ਡਾਲਰ ਜਿਹੜਾ ਉਹ ਉਹਦਾ ਐਲਾਨ ਕੀਤਾ। ਉਹ ਜਨਾਬ ਹੜ੍ਹ ਦੇ ਜਿਹੜਾ ਬੰਦਾ ਹੈ, ਉਹਨਾਂ ਨੇ ਇੱਕ ਵੈਬਸਾਈਟ, ਪਹਿਲੇ ਤੁਸੀਂ ਐਲਾਨ ਸੁਣ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਡੀ ਅਰਦਾਸ Punjab ਦੇ ਨਾਲ, ਜੋ ਇਸ ਵਕਤ ਹਿੰਦੁਸਤਾਨ ਦੇ ਅੱਤਵਾਦੀ ਹਮਲੇ ਹੇਠ ਹੈ। 1984 ਦੇ ਵਿੱਚ ਸਿੱਖ ਨਸਲਕੁਸ਼ੀ, ਹਥਿਆਰ ਸੀ ਅੱਗ ਦਾ। 2025 ਦੇ ਵਿੱਚ ਹਿੰਦੁਸਤਾਨ ਦੇ ਅੱਤਵਾਦੀ Narendra Modi ਵੱਲੋਂ ਹਮਲਾ, ਹਥਿਆਰ ਹੈ ਪਾਣੀ ਦਾ। ਯਾਦ ਰੱਖੋ Punjab, ਤੁਹਾਡੇ ਤੇ ਇਹ ਗੁਲਾਮੀ ਦੀਆਂ ਜ਼ੰਜੀਰਾਂ ਪੱਕੀਆਂ ਕਰਦੇ ਪਏ ਐ। ਹਥਿਆਰ ਪਾਣੀ ਦਾ ਤੇ ਮਾਰ ਹੇਠ ਹੈ ਪੂਰਾ Punjab. ਅੱਜ Sikhs for Justice ਐਲਾਨ ਕਰਦੀ ਹੈ ਕਿ ਅਸੀਂ Punjab ਦੇ ਲਈ 10 ਮਿਲੀਅਨ ਡਾਲਰ, 10 ਮਿਲੀਅਨ ਡਾਲਰ ਦਸਵੰਧ ਜਿਹੜਾ ਹੈ ਆਜ਼ਾਦੀ ਦੇ ਲਈ, ਉਹਦੇ ਲਈ ਅਸੀਂ ਇੱਕ ਵੈਬਸਾਈਟ ਬਣਾਈ ਹੈ। ਵੈਬਸਾਈਟ ਹੈ www.forpunjab.org। 24 ਘੰਟੇ ਦੀ ਹੌਟਲਾਈਨ ਹੈ 1-833-735-2020, 1-833-735-2020। ਤੁਸੀਂ ਚੈੱਕ ਕਰ ਸਕਦੇ ਹੋ ਕਿ ਜਿਹੜਾ ਵੀ Punjab ਦੇ ਵਿੱਚ ਇਸ ਹੜ੍ਹਾਂ ਦੀ ਮਾਰ ਹੇਠ ਆਇਆ ਹੈ, ਉਹ ਇਸ ਵੈਬਸਾਈਟ ਤੇ ਜਾ ਕੇ ਆਪਣਾ ਨਾਮ, ਨੰਬਰ ਤੇ ਆਪਣਾ ਈਮੇਲ ਭਰੇ। ਜਿਸ ਤਰੀਕੇ ਦੇ ਨਾਲ ਅਸੀਂ ਇਹ ਦਸਵੰਧ ਜਿਹੜਾ ਹੈ 10 ਮਿਲੀਅਨ ਦਾ Punjab ਤੱਕ ਪੁੱਜਦਾ ਕਰਾਂਗੇ, ਉਹਦੇ ਲਈ ਅਸੀਂ ਆਪਣੇ ਪੂਰੇ ਦੁਨੀਆ ਭਰ ਦੇ ਵਿੱਚ ਗੁਰੂ ਨਾਨਕ ਨਾਮ ਲੈਵਾ ਜਿਹੜੇ ਦਸਵੰਧ ਕੱਢਣਾ ਚਾਹੁੰਦੇ ਆ, ਉਹਨਾਂ ਦੀਆਂ ਲਿਸਟਾਂ ਬਣਾਈਆਂ। ਜਿਹੜੀ ਮਾਇਕ ਮਦਦ ਹੈ, ਉਹ ਸਿੱਧੀ ਹਰ ਉਸ Punjab ਦੇ ਸਿੱਖ ਕੋਲ ਜਾਏਗੀ ਜਿਹੜਾ ਇਸ ਵੈਬਸਾਈਟ ਤੇ ਜਾਂ ਹੌਟਲਾਈਨ ਤੇ ਸੰਪਰਕ ਕਰੇਗਾ। ਜਿਹੜਾ ਦਸਵੰਧ ਦੇਣ ਵਾਲਾ ਸਿੱਖ ਹੈ ਗੁਰੂ ਕਾ, ਉਹ ਸਿੱਧੀ ਮਾਇਆ Punjab ਦੇ ਵਿੱਚ ਭੇਜੇਗਾ। ਇੱਕ ਐਲਾਨ ਹੋਰ, ਇਹ ਮਾਇਕ ਮਦਦ, ਇਹ ਦਸਵੰਧ ਸਿਰਫ Punjab ਦੇ ਸਿੱਖ ਲਈ ਨਹੀਂ ਹੈ। ਹਿਮਾਚਲ ਦਾ ਸਾਡਾ ਹਿੰਦੂ ਭਰਾ ਜਿਹੜਾ ਇਸ ਅੱਤਵਾਦੀ ਹਮਲੇ ਹੇਠ ਹੈ, ਹਰਿਆਣੇ ਦੇ ਸਾਡੇ ਹਰਿਆਣਵੀ ਭਰਾ ਜਿਹੜੇ ਇਸ ਅੱਤਵਾਦੀ ਪਾਣੀ ਦੇ ਹਥਿਆਰ ਦੀ ਮਾਰ ਹੇਠ ਹੈ, ਉਹ ਵੀ ਇਹ ਦਸਵੰਧ ਲੈ ਸਕਦੇ ਹੈ। ਸਿਰਫ ਉਹਨਾਂ ਨੂੰ ਇੱਕ ਡੈਕਲੇਰੇਸ਼ਨ ਸਾਈਨ ਕਰਨਾ ਪਏਗਾ, ਕਿਉਂਕਿ ਅਸੀਂ Sikhs for Justice ਮੰਨਦੇ ਹਾਂ ਕਿ ਜਦੋਂ ਅਸੀਂ Punjab ਨੂੰ ਭਾਰਤ ਦੇ ਕਬਜ਼ੇ ਚੋਂ ਆਜ਼ਾਦ ਕਰਵਾਉਣਾ ਹੈ, ਉਦੋਂ ਹਿਮਾਚਲ ਤੇ ਹਰਿਆਣਾ ਸਾਡਾ ਹਿੱਸਾ ਬਣੇਗਾ। ਸੋ ਵੈਬਸਾਈਟ ਤੁਸੀਂ ਨੋਟ ਕਰ ਲਓ, www.forpunjab.org।
ਪਾਣੀ ਦਾ ਹਥਿਆਰ Narendra Modi ਦੀ ਹਕੂਮਤ ਨੇ ਵਰਤਿਆ ਹੈ। ਡੈਮ ਤੋੜੇ ਗਏ ਹੈ ਜਾਣ ਬੁੱਝ ਕੇ। ਮਦਦ ਕੀਤੀ ਹੈ ਭਗਵੰਤ ਮਾਨ ਦੀ ਸਰਕਾਰ ਨੇ, ਜਿਨ੍ਹਾਂ ਨੇ ਧੂਸੀ ਬੰਨਾਂ ਦੇ ਲਾਗਿਓਂ ਮਾਈਨਿੰਗ ਕੀਤੀ ਹੈ। ਬਜਰੀ ਤੇ ਰੇਤੇ ਦਾ ਜਿਹੜਾ ਮਾਫੀਆ ਹੈ, ਉਹਦੇ ਨਾਲ ਮਿਲ ਕੇ ਉਹ ਬੰਨ ਜਿਹੜੇ ਹੈ ਇੰਨੇ ਕੱਚੇ ਹੋ ਗਏ ਸੀ ਕਿ ਟੁੱਟ ਗਏ ਹੈ। ਇਹ ਕੁਦਰਤੀ ਕਹਿਰ ਨਹੀਂ ਹੈ, ਕੁਦਰਤੀ ਕਹਿਰ Punjab ਤੇ ਆਰਥਿਕ ਨਸਲਕੁਸ਼ੀ ਹੋਈ ਹੈ ਤੇ ਇਸ ਦੇ ਸਿੱਟੇ ਭੁਗਤਣੇ ਪੈਣਗੇ। Narendra Modi 9 ਸਤੰਬਰ ਨੂੰ ਗੁਰਦਾਸਪੁਰ ਆ ਰਿਹਾ ਹੈ। ਤੁਸੀਂ Modi ਦੇ ਸਾਹਮਣੇ ਇਹ ਨਾਅਰਾ ਲਗਾਉਣਾ ਹੈ, ਨਾ ਹਿੰਦੀ, ਨਾ ਹਿੰਦੂਤਵਾ, ਨਾ ਹਿੰਦੁਸਤਾਨ, ਦਿੱਲੀ ਬਣੇਗਾ ਖਾਲਿਸਤਾਨ, ਤੇ ਖਾਲਿਸਤਾਨ ਦਾ ਝੰਡਾ ਚੁੱਕਣਾ ਹੈ। ਇੱਕ ਵਾਰ ਫੇਰ Sikhs ਫਾਰ ਜਸਟਿਸ ਐਲਾਨ ਕਰਦੀ ਹੈ 10 ਮਿਲੀਅਨ ਡਾਲਰ ਦਾ ਦਸਵੰਧ Punjab ਦੀ ਆਜ਼ਾਦੀ ਦੇ ਲਈ। ਕਿਉਂ? ਕਿਸਾਨ, Punjab, ਨੌਜਵਾਨ, ਹੱਲ ਖਾਲਿਸਤਾਨ।
ਪੰਨੂ ਸਾਹਿਬ ਦੇ ਜਿਹੜਾ ਉਹਨਾਂ ਨੇ ਇੰਨਾ ਵਿਸਤਾਰ ਦੇ ਨਾਲ ਇੰਨਾ ਉਹਨਾਂ ਨੇ ਆਪਣਾ ਖੋਲ੍ਹ ਕੇ ਰੱਖ ਦਿੱਤਾ ਕਿ ਇਹਦੇ 'ਚ ਕੋਈ ਹੋਰ ਬਹੁਤ ਜ਼ਿਆਦਾ ਕੋਈ ਵਜ਼ਾਹਤ ਦੀ ਲੋੜ ਨਹੀਂ। ਉਹਨਾਂ ਨੇ ਵੈਬਸਾਈਟ ਵੀ ਦੇ ਦਿੱਤੀ ਹੈ, ਠੀਕ ਹੈ ਜੀ, ਉਹਨਾਂ ਨੇ ਆਪਣਾ ਫੋਨ ਨੰਬਰ ਵੀ ਦੇ ਦਿੱਤਾ। ਦੋਵੇਂ ਜਿਹੜੇ ਸਾਧਨ, ਦੋਵੇਂ ਜਿਹੜੀਆਂ ਜ਼ਰੀਏ ਨੇ, ਦੋਨੇ ਚੈਨਲ ਉਹਨਾਂ ਨੇ ਉਹਨਾਂ ਤੱਕ ਪਹੁੰਚਣ ਵਾਸਤੇ ਉਹਨਾਂ ਨੇ ਦੇ ਦਿੱਤੇ ਨੇ। ਤੇ ਗੱਲ ਬੜੀ ਸਿੱਧੀ ਹੈ। ਗੱਲ ਸਿੱਧੀ ਇਹ ਹੈ ਕਿ ਦੂਸਰਾ ਉਹਨਾਂ ਨੇ ਦੱਸ ਦਿੱਤਾ ਕਿ ਮੁਜਰਮ ਕੌਣ ਹੈ। ਮੁਜਰਮ ਉਹੀ ਹੈ ਜਿਹੜਾ ਅੱਜ ਇੱਥੇ ਆਇਆ, Narendra Modi. ਇੱਕ ਤੇ ਉਹ ਮੁਜਰਮ ਹੈ, ਉਹਨੇ ਪਾਣੀ ਦੀ ਅੱਤਵਾਦੀ ਕੀਤੀ, ਹੁਣ ਆਪੇ ਆ ਗਿਆ, ਅੱਖਾਂ ਪੂੰਝਣ ਆ ਗਿਆ। ਦੂਜਾ ਭਗਵੰਤ ਮਾਨ ਦੀ ਸਰਕਾਰ ਹੈ। ਪੰਨੂ ਹੋਰਾਂ ਨੇ ਦੱਸ ਦਿੱਤਾ ਕਿ ਕਿਸ ਤਰ੍ਹਾਂ ਰੇਤੀ ਬਜਰੀ ਜਿਹੜੀ ਕਢਾਈ ਇਹਨਾਂ ਨੇ, ਰੇਤ ਮਾਫੀਆ ਦੇ ਅੱਗੇ ਜਿਹੜਾ ਸਰਕਾਰ ਦੇ ਨਾਲ ਰਲ ਕੇ ਇਹਨਾਂ ਨੇ ਰੇਤਾਂ ਪੁੱਟ ਕੇ ਸਾਰੇ ਬੰਦ ਕਮਜ਼ੋਰ ਕੀਤੇ। ਕਿਵੇਂ ਨਹਿਰਾਂ ਵਿੱਚੋਂ, ਨਹਿਰਾਂ ਦੇ ਨਾਲੋਂ ਕਿਸ ਤਰ੍ਹਾਂ ਰੇਤਾ ਪੁੱਟ-ਪੁੱਟ ਕੇ ਜਿਹੜਾ ਸੀ ਸਰਕਾਰੀ ਸਰਪ੍ਰਸਤੀ ਦੇ ਵਿੱਚ ਰੇਤਾ ਵੇਚੀ। ਇਹ ਰੇਤ ਜਿਹੜੀ ਸਿਸੋਡੀਆ ਕਹਿ ਨਾ ਰੇਤ ਵੇਚ ਲੈਣਾ, ਇਹ ਸਾਰੇ ਇਹ ਰੇਤੀ ਚੋਰ ਨੇ ਸਾਰੇ, ਇਹ ਸਾਰੇ ਉਹੋ ਹੀ ਨੇ। ਤੇ ਪਾਣੀ ਗਰਦੀ ਹੋਈ ਹੈ ਜਿਹਦੇ ਤੇ ਹੁਣ Gurpatwant Singh Pannun Sikh for Justice ਨੇ ਜਿਹੜਾ 10 ਮਿਲੀਅਨ ਡਾਲਰ ਦਾ ਆਪਣਾ ਫੰਡ ਕਾਇਮ ਕੀਤਾ। ਇਹ ਫੰਡ ਜਿਹੜਾ ਉਹਨਾਂ ਨੇ ਕਿਹਾ ਜੀ ਹਰ ਉਸ ਬੰਦੇ ਨੂੰ ਮਿਲੇਗਾ ਜਿਹੜਾ ਉਹਦੇ ਨਾਲ ਸੰਪਰਕ ਕਰੇਗਾ, ਜਿਹੜਾ ਰਾਬਤਾ ਕਰੇਗਾ। ਤੇ ਉਹਨਾਂ ਨੇ ਐਕਸਟੈਂਡ ਵੀ ਕੀਤਾ ਆਪਣਾ ਇਸ ਫੰਡ ਦਾ, ਤਾਂ ਕਿ ਉਹਨਾਂ ਨੇ ਕਿਹਾ ਜੀ ਕਿ ਜਿਹੜੇ ਆਪਣਾ ਹਿਮਾਚਲ ਤੇ ਹਰਿਆਣੇ ਵਾਲੇ ਨੇ, ਉਹ ਵੀ ਇਹਦੇ 'ਚ ਜਿਹੜਾ ਨਾ ਹਿੱਸਾ ਬਣ ਸਕਦੇ ਨੇ ਇਹਦੇ। ਇਹ ਗੱਲ ਜਨਾਬ ਹੋ ਗਈ। ਹੁਣ ਤੁਹਾਨੂੰ ਮੈਂ ਕਿਹਾ ਸੀ ਇੱਕ ਤੁਹਾਨੂੰ ਮੈਂ ਖਬਰ ਦੇਣੀ ਹੈ ਰੈਫਰੈਂਡਮ ਦੇ ਹਵਾਲੇ ਨਾਲ। ਰੈਫਰੈਂਡਮ ਹੋ ਰਿਹਾ ਆਟਵਾ ਵਿੱਚ ਆਪਣਾ Canada ਦੇ, ਉੱਥੇ ਦੋ ਜਨਾਬ ਹੁਣ ਉੱਥੇ ਰੈਫਰੈਂਡਮ ਦੀਆਂ ਤਿਆਰੀਆਂ ਖਿੱਚ ਰਹੇ ਨੇ ਸਾਰੀਆਂ। ਮੀਨ ਵਾਈਲ ਹੁਣ ਜਿਹੜਾ Canada ਦੇ ਵਿੱਚ ਜਿਹੜਾ ਆਪਣਾ ਹਿੰਦੁਸਤਾਨ ਨੇ ਜਿਹੜਾ ਉੱਥੇ ਹਾਈ ਕਮਿਸ਼ਨਰ ਲਾਇਆ, ਉਹ ਜਨਾਬ ਹੈਗਾ।
ਇਹ ਕੌਣ ਹੈ, ਕੌਣ?
ਇਹ ਜੀ ਨਇਆ ਇੰਡੀਆ ਦਾ ਜਿਹੜਾ ਹੈਗਾ ਨਾ ਜਨਰਲ ਕੌਂਸਲ ਬਣ ਕੇ ਆਇਆ, ਜਿਹੜਾ ਕਹਿੰਦਾ ਹੁਣ ਮੈਂ ਸਿੱਖਾਂ ਨੂੰ ਮਾਰਾਂਗਾ।
ਇਹ ਜਨਾਬ ਉੱਥੇ ਆ ਗਏ ਨੇ ਦਿਨੇਸ਼ ਪਟਨਾਇਕ। ਪਹਿਲੇ ਉੱਥੇ ਤੁਹਾਨੂੰ ਪਤਾ ਸੀ ਜਿਹੜਾ ਸੀ ਆਪਣਾ ਸੰਜੇ ਵਰਮਾ ਸੀ, ਉਹਨੂੰ ਜਦੋਂ ਆਪਣਾ ਸ਼ਹੀਦ ਭਾਈ ਨਿੱਜਰ ਹੋਏ। ਅੱਛਾ, ਨਿੱਜਰ ਸਾਹਿਬ ਦੇ ਆਪਣਾ ਸ਼ਹਾਦਤ ਦੇ ਹਵਾਲੇ ਨਾਲ ਮੇਰੇ ਕੋਲ ਇੱਕ ਹੋਰ ਬੜਾ ਵੱਡਾ ਖੁਲਾਸਾ ਹੈ। ਡਾਕੂਮੈਂਟ ਪਕੜੇ ਗਏ ਨੇ ਰਾਅ ਦੇ, ਕੁਝ ਡਾਕੂਮੈਂਟ ਹੱਥ ਲੱਗੇ ਨੇ, ਤੁਹਾਨੂੰ ਮੈਂ ਪੂਰਾ ਖੋਲ੍ਹ ਕੇ ਦੱਸਾਂਗਾ ਕੋਸ਼ਿਸ਼ ਕਰਕੇ ਕੱਲ੍ਹ ਜਾਂ ਪਰਸੋਂ, ਇੱਕ ਦੋ ਦਿਨ ਵਿੱਚ। ਉਹਦੇ ਵਿੱਚ ਬਾਕਾਇਦਾ ਸ਼ਹੀਦ ਭਾਈ ਹਰਦੀਪ ਸਿੰਘ ਨਿੱਜਰ ਦਾ ਨਾਂ ਲਿਖਿਆ ਹੋਇਆ ਕਿ ਜਨਾਬ ਇਹਨੂੰ ਤੁਸੀਂ ਜਿਹੜਾ ਨਾ ਡੱਕਣਾ। ਤੇ ਉਹ ਜਿਹੜੀ ਸ਼ਹਾਦਤ ਹੋਈ ਹੈ, ਉਹ ਰਾਅ ਦੇ ਉੱਤੇ ਬਾਕਾਇਦਾ ਇਹਨਾਂ ਦੇ ਆਪਣੇ ਡਾਕੂਮੈਂਟ ਜਿਹੜੇ ਨੇ ਉਹ ਲੀਕ ਹੋਏ ਨੇ, ਉਹ ਸਾਹਮਣੇ ਆ ਗਏ ਨੇ। ਉਹ ਤੁਹਾਨੂੰ ਮੈਂ ਖੋਲ੍ਹ ਕੇ ਦੱਸਾਂਗਾ, ਅੱਜ ਸਮਾਂ ਘੱਟ ਹੈ, ਮੈਂ ਤੁਹਾਨੂੰ ਉਹ ਜ਼ਰੂਰ ਦੱਸਾਂਗਾ। ਅੱਜ ਜਨਾਬ ਇਹਨਾਂ ਨੇ ਜਿਹੜਾ ਉੱਥੇ ਆਪਣਾ ਦਿਨੇਸ਼ ਪਟਨਾਇਕ ਹੈ, ਇਹਨੂੰ ਜੋ ਉੱਥੇ ਆਪਣਾ ਇਹਨਾਂ ਨੇ Canada ਵਿੱਚ ਆਪਣਾ ਹਾਈ ਕਮਿਸ਼ਨਰ ਲਾਇਆ। ਪਹਿਲੇ ਸੰਜੇ ਵਰਮਾ ਸੀ, ਉਹਦਾ ਕੰਮ ਵੀ ਉਹੀ ਸੀ ਕਿ ਜਨਾਬ ਸੰਜੇ ਵਰਮਾ ਨੂੰ ਜਿਹੜੀ ਕੈਨੇਡੀਅਨ ਸਰਕਾਰ ਸੀ, ਉਹਨੇ ਤੁਹਾਨੂੰ ਪਤਾ ਬੇਦਖਲ ਕਰ ਦਿੱਤਾ ਸੀ ਉੱਥੋਂ। ਸ਼ਹੀਦ ਭਾਈ ਨਿੱਜਰ ਜਦੋਂ ਹੋਏ ਨੇ, ਉਸ ਤੋਂ ਬਾਅਦ ਉਹਨਾਂ ਨੂੰ ਪਰਸੋਨਾ ਨਾਨ ਗ੍ਰੈਟਾ ਕਰਾਰ ਦੇ ਕੇ ਉੱਥੋਂ ਕੱਢ ਦਿੱਤਾ ਸੀ। ਉਸ ਤੋਂ ਬਾਅਦ ਕੋਈ ਲੱਗਾ ਨਹੀਂ ਸੀ, ਨਾ ਲਾਣ ਦੇ ਰਿਹਾ ਸੀ। ਹੁਣ ਸਰਕਾਰਾਂ ਉੱਥੇ ਬਦਲੀਆਂ। ਦਿਨੇਸ਼ ਵਰਮਾ, ਇਹਨੂੰ ਪੁੱਛ ਲਓ ਇਹ ਕੌਣ ਹੈ? ਦਿਨੇਸ਼ ਵਰਮਾ ਵੀ ਜਿਹੜਾ ਉਹੋ ਹੀ ਹੈ ਜਿਹਨੇ ਜਨਾਬ Canada ਤੋਂ ਲੈ ਕੇ ਤੇ UK ਤੇ UK ਤੋਂ ਲੈ ਕੇ ਅਮਰੀਕਾ ਤੱਕ ਜਿਹਨੇ ਏਜੰਸੀਆਂ ਦੇ ਥਰੂ ਸਿੱਖ ਐਕਟਿਵਿਸਟ ਦੇ ਪਿੱਛੇ ਜਿਹੜੀਆਂ ਕੰਪੇਨਾਂ ਚਲਾਈਆਂ, ਇਹਨਾਂ ਦੇ ਪਿੱਛੇ ਜਾਸੂਸੀਆਂ ਕਰਵਾਈਆਂ। ਔਰ ਇਹ ਉਹੋ ਹੀ ਬੰਦਾ ਜਿਹਨੇ ਜਿਹੜਾ ਆਪਣਾ ਐਕਟਿਵਿਸਟ ਨੂੰ ਮਰਵਾਉਣ ਦੀਆਂ ਪਲੈਨਿੰਗਾਂ ਕੀਤੀਆਂ। ਇਹ ਉਹੋ ਹੀ ਬੰਦਾ ਦਿਨੇਸ਼, ਇਹਦਾ ਘਿਰਾਓ ਹੋਇਆ ਜਨਾਬ, ਇਹ ਉੱਥੇ ਪਹੁੰਚਿਆ ਹੈ Canada ਦੇ ਵਿੱਚ, ਠੀਕ ਹੈ ਜੀ। ਤੇ ਇਹਨਾਂ ਨੇ ਜਨਾਬ ਇਹਦੇ ਉੱਥੇ ਜਨਾਬ ਆਪਣਾ ਜਿਹੜਾ ਸੀ ਉਹ ਇਹਦਾ ਆਪਣਾ ਬਣਾ ਕੇ, ਇਹਦੇ ਜਨਾਬ ਪੋਸਟਰ ਬਣਾ ਕੇ ਤੇ ਜਨਾਬ ਗੱਡੀਆਂ ਦੇ ਉੱਤੇ ਲਾ ਕੇ ਇਹਦਾ ਜਨਾਬ ਜਲੂਸ ਕਢਾਇਆ ਗਿਆ, ਜਲੂਸ ਕਢਾਇਆ ਗਿਆ ਜਨਾਬ ਇਹਦਾ, ਠੀਕ ਹੈ ਜੀ। ਇਹ ਨਗਰ ਕੀਰਤਨ ਦੇ ਵਿੱਚ ਇਹਦੇ ਜਨਾਬ ਇਹਨੂੰ ਆਪਣਾ ਉੱਥੇ ਜਿਹੜਾ ਦੱਸਿਆ ਗਿਆ ਕਿ ਅਗਲਾ ਟਾਰਗੇਟ ਜਿਹੜਾ ਹੁਣ ਇਹ ਹੈਗਾ। ਇਹ ਬੰਦੇ, ਇਹ ਆਇਆ ਸਿੱਖਾਂ ਨੂੰ ਟਾਰਗੇਟ ਕਰਨ, ਇਹ ਆਇਆ ਪੰਜਾਬੀਆਂ ਨੂੰ ਟਾਰਗੇਟ ਕਰਨ, ਇਹ ਆਇਆ ਮੰਦਭਾਗੇ ਕੰਮ ਕਰਾਉਣ, ਇਹ ਆਇਆ ਬਿਸ਼ਨੋਈ ਗੈਂਗ ਦੇ ਨਾਲ ਹੈਂਡ ਐਂਡ ਗਲਵਜ਼ ਲੈ ਕੇ ਤੇ ਸਿੱਖਾਂ ਨੂੰ, ਐਕਟਿਵਿਸਟਾਂ ਨੂੰ ਟਾਰਗੇਟ ਕਰਾਉਣ। ਤੁਹਾਨੂੰ ਪਤਾ ਕਿ Canada ਦੇ ਵਿੱਚ ਬਿਸ਼ਨੋਈ ਗੈਂਗ ਨਾਲ ਜਿਹੜਾ ਨਾ ਹੱਥ ਮਿਲਾਇਆ ਹੋਇਆ ਰਾਅ ਨੇ, ਬਿਸ਼ਨੋਈ ਨੂੰ, ਲਾਰੈਂਸ ਬਿਸ਼ਨੋਈ ਨੂੰ ਇੱਥੇ ਜੇਲ੍ਹ 'ਚ ਬਿਠਾਇਆ, ਨਾਨਕੇ ਬਿਠਾਇਆ ਆਪਣੇ ਇੱਥੇ ਭਣਵਈਆ ਬਣਾ ਕੇ ਆਪਣਾ, ਤੇ ਉੱਥੇ ਜਨਾਬ ਜਿਹੜੇ ਗੈਂਗ ਦੇ ਕਰਿੰਦੇ ਨੇ ਉਹ ਛੱਡੇ ਨੇ ਉੱਥੇ ਆਪਣੇ ਸਿੱਖਾਂ ਦੇ ਪਿੱਛੇ, ਖਾਲਿਸਤਾਨ ਦੇ ਲੋਕਾਂ ਦੇ ਪਿੱਛੇ ਤੇ ਐਕਟਿਵਿਸਟਾਂ ਦੇ ਪਿੱਛੇ। ਉਹ ਜਾ ਕੇ ਉੱਥੇ ਨੂੰ ਟਾਰਗੇਟ ਕਰੋ, ਮਾਰੋ, ਕੁੱਟੋ, ਜੋ ਵੀ ਕਰੋ ਤੇ ਬਦਨਾਮੀ, ਔਰ ਉਸ ਤੋਂ ਬਾਅਦ ਜਿਹੜਾ ਪਾਓ ਇਹਨਾਂ ਦੇ ਮੀਡੀਆ ਦੇ ਥਰੂ ਪਾਓ ਖਾਲਿਸਤਾਨ ਦੇ ਸਿੱਖਾਂ ਦੇ ਤੋਂ, ਤਾਂ ਕਿ Canada ਵਿੱਚ ਇਹਨਾਂ ਦੇ ਮਾਮਲਾਤ ਖਰਾਬ ਹੋਣ। ਇਹ ਬੰਦਾ ਉਹਨੂੰ ਹੁਣ ਜਿਹੜਾ ਨਾ ਆਪਣਾ ਉਸ ਜਲਦੀ ਨੂੰ ਅੱਗ ਤੇ ਤੇਲ ਪਾਣ ਆ ਗਿਆ ਦਿਨੇਸ਼ ਕਾਰਤਿਕ। ਲੇਕਿਨ ਜਿਹੜੇ ਮੇਰੇ ਸਿੱਖ ਭਰਾ ਨੇ, ਸਿੰਘ ਭਰਾ ਜਿਹੜੇ ਨੇ, ਉਹ ਵੀ ਬੇਖਬਰ ਨਹੀਂ ਹੁਣ। ਉਹਨਾਂ ਨੂੰ ਵੀ ਪਤਾ ਲੱਗ ਗਿਆ ਕਿ ਇਹ ਉਹੀ ਰਾਅ ਦਾ ਬੰਦਾ ਜਿਹੜਾ ਪੂਰੀ ਤਰ੍ਹਾਂ ਯੋਜਨਾ ਬਣਾਉਂਦਾ ਹੈ, ਜਿਹਨੇ UK ਜਿਹੜਾ ਆਪਣਾ ਪੰਮਾ ਸਾਹਿਬ ਤੇ ਮਾਮਲਾਤ ਕਰਵਾਏ, Gurpatwant Singh Pannun ਉਹਨਾਂ ਦੇ ਪਿੱਛੇ ਜਾਣੀ ਕਿ ਜਿਹੜੀ ਬਣਾ ਕੇ ਇਹਨਾਂ ਨੇ ਪਲਾਟ ਬਣਾਇਆ, ਉਹ ਸ਼ਹੀਦ ਭਾਈ ਨਿੱਜਰ, ਇਹ ਸਾਰੇ ਉਹੀ ਬੰਦੇ ਨੇ। ਚੁਣ ਚੁਣ ਕੇ, ਚੁਣ ਚੁਣ ਕੇ ਜਿਹੜਾ Narendra Modi ਇਹ ਰਾਅ ਦੇ ਉਹ ਬੰਦੇ ਲਾ ਰਿਹਾ Canada ਦੇ ਵਿੱਚ, ਯੂਰਪ ਦੇ ਵਿੱਚ, ਅਮਰੀਕਾ ਦੇ ਵਿੱਚ, ਜਿਹੜੇ ਕਿ ਪੂਰੀ ਤਰ੍ਹਾਂ ਜਿਹੜਾ ਸਫੀਰ ਨਹੀਂ ਇਹ ਇੱਕ ਗੱਲ ਯਾਦ ਰੱਖਣਾ, ਇਹ ਕੋਈ ਸਫੀਰ ਨਹੀਂ, ਇਹ ਕੋਈ ਸਫਾਰਤਕਾਰੀ ਨਹੀਂ ਕਰਨ ਗਏ, ਇਹ ਸਿਰਫ ਲੋਕਾਂ ਦੀਆਂ ਜਸੂਸੀਆਂ ਕਰਨ ਗਏ ਨੇ। ਇਹ ਸਿਰਫ ਜਿਹੜੀ ਖਾਲਿਸਤਾਨ ਜਿਹੜੀ ਜਿੱਦੋਜਹਿਦ, ਜਿਹੜੀ ਸਟਰਗਲ ਚੱਲ ਰਹੀ, ਜਿਹੜਾ ਸੰਘਰਸ਼ ਚੱਲ ਰਿਹਾ, ਉਹਨੂੰ ਕਮਜ਼ੋਰ ਕਰਨ ਵਾਸਤੇ ਜਾਂਦੇ ਨੇ। ਇਹਨਾਂ ਦਾ ਕੰਮ ਇਹ ਸਾਰੇ, ਇਹ ਜਿੰਨੇ ਹਾਈ ਕਮਿਸ਼ਨ ਨੇ, ਜਿੰਨੇ ਕੌਂਸਲਰ ਦੇ ਨੇ, ਸਾਰੇ ਜਸੂਸੀਆਂ ਦੇ ਅੱਡੇ ਬਣੇ ਨੇ ਰਾਅ ਦੇ। ਇੱਥੇ ਕੋਈ ਨਾਰਮਲ ਕੰਮ ਨਹੀਂ ਹੋ ਰਿਹਾ, ਕੋਈ ਨਾਰਮਲ ਸਫਾਰਤਕਾਰੀ ਨਹੀਂ ਹੋ ਰਹੀ। ਸਫਾਰਤਕਾਰੀ ਦਾ ਤੇ ਇਹ ਹਾਲ ਹੈ ਕਿ ਪੂਰੀ ਦੁਨੀਆ ਵਿੱਚ ਤੇ ਜ਼ਲੀਲ ਹੋ ਰਿਹਾ ਹਿੰਦੁਸਤਾਨ, ਪੂਰੀ ਦੁਨੀਆ ਵਿੱਚ ਤੇ ਖੱਜਲ ਹੋ ਰਿਹਾ ਹਿੰਦੁਸਤਾਨ। ਸਫਾਰਤਕਾਰੀ ਦਾ ਇਹ ਆਲਮ ਹੈ, ਸਫਾਰਤਕਾਰੀ ਦਾ ਇਹ ਹਾਲ ਹੋ ਗਿਆ ਕਿ ਅਕਵਾਮ ਮੁੱਤਹਿਦਾ ਵਿੱਚ, UNG ਦੇ ਵਿੱਚ ਖਿਤਾਬ ਕਰਨ ਜਾਣਾ ਸੀ Narendra Modi ਨੇ। ਇੱਕ ਪਾਸੇ ਤੇ Gurpatwant Singh Pannun ਹੋਰਾਂ ਨੇ ਘਿਰਾਓ ਦਾ ਐਲਾਨ ਕੀਤਾ ਪਾਣੀ ਦੇ ਅੱਤਵਾਦੀ ਦੇ ਨਾਲ, ਇਹ Hydro terrorism ਜਿਹੜੀ ਕੀਤੀ ਹੈ Punjab ਦੇ ਖਿਲਾਫ ਉੱਤੇ। ਦੂਜਾ ਇਹ ਨੱਠ ਗਿਆ ਉੱਥੋਂ, ਨਹੀਂ ਗਿਆ, ਨਹੀਂ ਜਾ ਰਿਹਾ। ਦੂਜਾ ਇਹਨਾਂ ਨੇ ਮਿੰਨਤ ਤਰਲਾ ਕੀਤਾ ਕਿ ਟਰੰਪ ਦਾ ਕੋਈ ਅਸਾਈਨਮੈਂਟ, ਕੋਈ ਇਹਨਾਂ ਨੂੰ ਕੋਈ ਮਿਲ ਜਾਏ ਇੰਗੇਜਮੈਂਟ ਵਾਈਟ ਹਾਊਸ ਦੇ ਵਿੱਚ, Narendra Modi ਨੂੰ ਕੋਈ ਮੁਲਾਕਾਤ ਦਾ ਲੈ ਲੈ, ਟਰੰਪ ਲੈ ਲੈ। ਉੱਥੋਂ ਵੀ ਨਾ ਹੋ ਗਈ, ਉੱਥੋਂ ਵੀ ਇਨਕਾਰ ਹੋ ਗਿਆ, ਕਹਿੰਦੇ ਨਹੀਂ, ਜਾਓ ਉੱਥੇ ਮਾਂ ਦੇ ਕੋਲ ਜਾਓ, ਰੂਸ ਦੇ ਕੋਲ। ਜਦੋਂ ਸਾਰਾ ਕੁਝ ਇਹ ਹੋਇਆ, ਇਧਰੋਂ ਸਿੰਘ ਤਗੜੇ ਹੋਏ, ਉਧਰੋਂ ਟਰੰਪ ਤਗੜਾ ਹੋਇਆ, ਉਹਦੇ ਨਤੀਜੇ ਵਿੱਚ Modi ਭੱਜ ਗਿਆ। ਇਹ ਜਨਾਬ ਇੱਥੇ ਸਫਾਰਤਕਾਰੀ ਦਾ ਤੇ ਇਹ ਹਾਲ ਹੈ। ਇਹ ਸਫੀਰ ਨਹੀਂ, ਇਹ ਰਾਅ ਦੇ ਏਜੰਟ ਲਾ ਰਹੇ ਸਾਰੇ ਇੱਥੇ ਮੁਲਕਾਂ ਵਿੱਚ। ਤੇ ਦਿਨੇਸ਼ ਪਟਨਾਇਕ ਵੀ ਇੱਕ ਰਾਅ ਦਾ ਐਸਾ ਹੀ ਏਜੰਟ ਹੈ। ਇਹ ਹੋ ਗਿਆ। ਦੂਸਰਾ, Canada ਦੇ ਵਿੱਚ ਜਿਹੜੇ ਆਪਣਾ ਖਾਲਿਸਤਾਨ ਰੈਫਰੈਂਡਮ ਦੇ ਕੋਆਰਡੀਨੇਟਰ ਨੇ ਇੰਦਰਜੀਤ ਸਿੰਘ ਸਾਹਿਬ, ਉਹ ਵੀ ਦਿਨ ਰਾਤ ਲੱਗੇ ਹੋਏ ਨੇ। ਉਹ ਨਗਰ ਕੀਰਤਨ ਦੇ ਜਲੂਸ ਕੱਢ ਰਹੇ ਨੇ ਇੱਥੇ। ਤੁਹਾਨੂੰ ਦੇਖੋ, ਖਾਲਿਸਤਾਨ ਦੇ ਜਿਹੜਾ ਰੈਫਰੈਂਡਮ ਅੱਗੇ ਨਵੰਬਰ ਚ ਆ ਰਿਹਾ ਆਪਣੇ ਓਟਵਾ ਦੇ ਵਿੱਚ, ਉਹਦੀ ਸਾਰੀ ਮਸ਼ਹੂਰੀ ਕਰ ਰਹੇ ਨੇ, ਕੈਂਪੇਨ ਕਰ ਰਹੇ ਨੇ, ਲੋਕਾਂ ਨੂੰ ਰੀਚ ਆਊਟ ਕਰ ਰਹੇ ਨੇ, ਪੜ੍ਹ ਰਹੇ ਨੇ, ਪਹੁੰਚ ਰਹੇ ਨੇ ਲੋਕਾਂ ਦੇ ਕੋਲ। ਤੇ ਤੁਸੀਂ ਸਾਰਿਆਂ ਨੇ ਇਹ Canada ਦੇ ਰੈਫਰੈਂਡਮ ਵਿੱਚ ਵੀ ਵੋਟ ਪਾਉਣ ਜਾਣਾ ਤੇ ਉਸ ਤੋਂ ਬਾਅਦ ਸਿਐਟਲ ਦੇ ਰੈਫਰੈਂਡਮ ਵਿੱਚ ਵੀ ਵੋਟ ਪਾਉਣ ਜਾਣਾ। ਮੈਂ ਇਸ ਵਾਸਤੇ ਕਹਿੰਦਾ ਕਿ ਰੈਫਰੈਂਡਮ 'ਚ ਵੋਟਾਂ ਇਸ ਵਾਸਤੇ ਜ਼ਰੂਰੀ ਨੇ ਕਿ ਰੈਫਰੈਂਡਮ ਨੇ ਖਾਲਿਸਤਾਨ ਦੇ ਜਿਹੜੀ ਆਪਣਾ ਹੈ ਤੇ ਛੱਤ ਪਾਉਣੀ। ਰੈਫਰੈਂਡਮ ਛੱਤ, ਦੇਖੋ, ਨੀਹਾਂ ਭਰੀਆਂ, ਨੀਹਾਂ ਭਰੀਆਂ ਮੇਰੇ ਸ਼ਹੀਦਾਂ ਨੇ ਸ਼ਹਾਦਤਾਂ ਦੇ ਦੇ ਕੇ 84 ਤੋਂ ਬਾਅਦ ਉਹਨਾਂ ਨੇ ਖਾਲਿਸਤਾਨ ਦੀਆਂ ਨੀਹਾਂ ਰੱਖੀਆਂ, ਨੀਹਾਂ ਭਰੀਆਂ, ਸ਼ਹੀਦਾਂ ਦਾ ਖੂਨ ਵਿੱਚ ਪਿਆ। ਉਸ ਤੋਂ ਬਾਅਦ ਬਾਕੀ ਜਿਹੜਾ ਸੰਘਰਸ਼ ਹੋਇਆ, ਹੁਣ ਤੱਕ ਜਿਹੜਾ ਪਿਛਲੇ 20-25 ਸਾਲ ਜਿਹੜੇ ਸੰਘਰਸ਼ ਹੋਏ, ਉਹਦੇ ਨਾਲ ਜਿਹੜੀਆਂ ਦੀਵਾਰਾਂ, ਉਹਦੇ ਨਾਲ ਜਿਹੜੀਆਂ ਨੇ ਕੰਧਾਂ ਬਣ ਗਈਆਂ, ਇਹਦੀਆਂ ਕੰਧਾਂ ਬਣ ਗਈਆਂ ਖਾਲਿਸਤਾਨ ਦੀਆਂ। ਹੁਣ ਜਿਹੜਾ ਛੱਤ ਦੀ ਤਿਆਰੀ ਚੱਲ ਰਹੀ ਹੈ, ਲੈਂਟਰ ਪੈਣ ਦੀ ਤਿਆਰੀ ਕਰ ਰਹੀ ਹੈ ਜਨਾਬ, ਇਹ ਖਾਲਿਸਤਾਨ ਰੈਫਰੈਂਡਮ ਹੈ। ਖਾਲਿਸਤਾਨ ਰੈਫਰੈਂਡਮ ਜਿਹੜਾ ਲੈਂਟਰ ਪਾਊ, ਛੱਤਾਂ ਪਾਊ ਇਸ ਸਟਰਗਲ ਦੇ ਉੱਤੇ। ਇਸ ਵਾਸਤੇ ਸਭ ਕੁਝ ਜ਼ਰੂਰੀ ਹੈ। ਮੈਂ ਫਿਰ ਦੁਹਰਾ ਦਿਆਂ ਕਿ ਖਬਰਾਂ ਜਿਹੜੀਆਂ ਨੇ ਉਹ ਆਪਣੇ ਪੰਨੂ ਸਾਹਿਬ ਨੇ ਆਪਣਾ 10 ਮਿਲੀਅਨ ਡਾਲਰ ਦਾ ਐਲਾਨ ਕੀਤਾ Sikh ਫਾਰ ਜਸਟਿਸ ਵੱਲੋਂ, ਜਿਹੜੇ ਸੈਲਾਬ ਦੇ ਲੋਕ ਜਿਹੜੇ ਨੇ ਉਹਨਾਂ ਦੇ ਹਵਾਲੇ ਨਾਲ। ਉਸ ਤੋਂ ਬਾਅਦ ਜਿਹੜੀ ਖਬਰ ਹੈਗੀ, ਜਿਹੜਾ ਦਿਨੇਸ਼ ਪਟਨਾਇਕ ਉੱਥੇ ਲੱਗਿਆ, Canada ਦੇ ਵਿੱਚ ਹਾਈ ਕਮਿਸ਼ਨਰ ਲੱਗਿਆ, ਉਹਦਾ ਜਲੂਸ ਨਿਕਲਿਆ, ਉਹਨੂੰ ਜ਼ਰਾ ਧਿਆਨ ਰੱਖਣਾ ਸਾਰੇ ਮੇਰੇ ਭਰਾਵਾਂ ਨੇ। ਤੇ ਦੂਸਰਾ ਜਿਹੜਾ ਖਾਲਿਸਤਾਨ ਰੈਫਰੈਂਡਮ ਹੋਣ ਜਾ ਰਿਹਾ ਆਟਵਾ ਵਿੱਚ, ਉਹਦੀ ਜਨਾਬ ਆਪਣਾ ਕੈਂਪੇਨ ਜਿਹੜੀ ਉਹ ਸ਼ੁਰੂ ਹੋ ਗਈ। ਤੁਸੀਂ ਸਾਰੇ ਵੱਧ ਚੜ੍ਹ ਕੇ ਉਹਦੇ 'ਚ ਹਿੱਸਾ ਲਓ ਤੇ ਅਸੀਂ ਜਿਹੜਾ ਇਹਤੇ ਚਰਚਾ ਕਰਦੇ ਰਵਾਂਗੇ। ਔਰ ਅਗਲੀ ਜਿਹੜੀ ਸਾਡੀ ਗੱਲਬਾਤ ਹੋਏਗੀ, ਉਹਦੇ ਤੁਹਾਨੂੰ ਮੈਂ ਉਹ ਡਾਕੂਮੈਂਟ ਦਿਖਾਵਾਂਗਾ ਜਿਹੜੇ ਰਾਅ ਦੇ ਆਪਣੇ ਡਾਕੂਮੈਂਟ ਨੇ, ਜਿਹਦੇ ਵਿੱਚ ਕਿਹਾ ਗਿਆ ਕਿ Canada ਦੇ ਵਿੱਚ ਸ਼ਹੀਦ ਭਾਈ ਨਿੱਜਰ ਨੂੰ ਟਾਰਗੇਟ ਕਰਨਾ। ਬਾਕੀ ਬਹੁਤ ਸਾਰੇ ਨਾਂ ਸਨ, ਉਹ ਜਿਹੜਾ ਅਸੀਂ ਉਹ ਵੀ ਤੁਹਾਡੇ ਸਾਹਮਣੇ ਰੱਖਾਂਗੇ ਕਿ ਕਿਹੜੇ ਕਿਹੜੇ ਮੰਦਭਾਗੇ ਕੰਮ ਹੋ ਰਹੇ ਨੇ। ਤੇ ਇਹ ਜਿਹੜਾ ਬੰਦਾ ਦਿਨੇਸ਼ ਆਪਣਾ ਆਇਆ ਪਟਨਾਇਕ, ਇਹ ਵੀ ਇਸੇ ਮਿਸ਼ਨ ਦੀ ਤਕਮੀਲ ਵਾਸਤੇ ਆਇਆ, ਲੇਕਿਨ ਇਹਦਾ ਮਿਸ਼ਨ ਨਾਕਾਮ ਕਰਨਾ, ਤੁਸੀਂ ਨਾਕਾਮ ਕਰਨਾ ਸਾਰਿਆਂ ਨੇ ਮਿਲ ਕੇ। ਅਸੀਂ ਜਿਹੜਾ ਇਹਨੂੰ ਐਕਸਪੋਜ਼ ਕਰਦੇ ਰਵਾਂਗੇ। ਇਜਾਜ਼ਤ ਦਿਓ, ਬਹੁਤ ਬਹੁਤ ਧੰਨਵਾਦ।